ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਝੋਨੇ ਤੇ ਨਾ ਤੇਲੇ ਦੀ ਵੀਡੀਓ ਇੱਕ ਪਾਈ ਸੀ, ਕਾਫੀ ਜ਼ਿਆਦਾ ਵਧੀਆ ਵਿਊ ਆਏ ਹੈਗੇ ਆ ਉਸ 'ਤੇ। ਸਾਨੂੰ ਵਿਊ ਨਾਲ ਖੁਸ਼ੀ ਨਹੀਂ ਮਿਲਦੀ ਹੈਗੀ, ਖੁਸ਼ੀ ਮਿਲਦੀ ਹੈਗੀ ਜਦੋਂ ਸਹੀ ਜਾਣਕਾਰੀ ਕਿਸਾਨਾਂ ਦੇ ਵਿੱਚ ਅੱਗੇ ਸਰਕੂਲੇਟ ਹੋ ਜਾਂਦੀ ਹੈਗੀ ਹੈ। ਜਿਹੜੇ ਕਿਸਾਨ ਦਾ jhona ਹਫ਼ਤੇ ਦਸ ਦਿਨਾਂ ਤੱਕ ਵੱਢਣ ਵਾਲਾ, ਪਾਣੀ ਬੰਦ ਹੋ ਗਿਆ, ਤੇਲੇ ਤੋਂ ਘਬਰਾਉਣਾ ਨਹੀਂ, ਸੁੰਡੀ ਤੋਂ ਘਬਰਾਉਣਾ ਨਹੀਂ ਹੈਗਾ। basmati ਵਾਲੀਆਂ ਕਿਸਮਾਂ ਜਿਹੜੀਆਂ ਵੀ ਹੈਗੀਆਂ ਗਿਆਰਾਂ ਇੱਕੀ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ, ਚੌਦਾਂ ਸੌ ਇੱਕ, ਅਗਰ ਅਕਤੂਬਰ ਦੇ ਆਖਰੀ ਹਫ਼ਤੇ ਜਾਂ ਨਵੰਬਰ ਦੇ ਪ ਕਿਸੇ ਦਿਨਾਂ ਦੇ ਵਿੱਚ ਵੱਢੀਆਂ ਜਾਣਗੀਆਂ ਤਾਂ ਉੱਥੇ ਤੁਸੀਂ ਸੁੰਡੀ ਤੋਂ ਵੀ ਸੁਚੇਤ ਰਹੋ, ਤੇਲੇ ਤੋਂ ਵੀ ਸੁਚੇਤ ਰਹੋ। ਪਰ ਕੀ ਹੈ ਨਾ, ਕੱਲ੍ਹ ਕੁਝ ਵੀਰਾਂ ਨੇ ਫੋਟੋਆਂ ਭੇਜੀਆਂ, ਜੇ ਪੱਤਾ ਲਪੇਟ ਸੁੰਡੀ ਉੱਤੋਂ ਥੋੜ੍ਹਾ ਉਹਦਾ ਪੱਤਾ ਖਾ ਕੇ ਆਪਦੀ ਲਿੱਦ ਕਰਦੀ ਹੈਗੀ ਆ, ਉਹ ਲਿੱਦ ਨੂੰ ਤੇਲਾ ਦੱਸੀ ਜਾਂਦੇ ਹੈਗੇ ਆ। ਮੱਕੜੀ ਦੇ ਛੋਟੇ ਬੱਚੇ ਹੈਗੇ ਆ, ਉਸਨੂੰ ਲਿੱਦ ਨੂੰ ਉਸ ਨੂੰ ਤੇਲਾ ਦੱਸੀ ਜਾਂਦੇ ਹੈਗੇ ਆ। ਜਾਂ ਝੋਨੇ ਦਾ ਬੂਰ ਝੜਿਆ ਹੈਗਾ ਭੂਰੇ ਰੰਗ ਦਾ, ਉਸੇ ਨੂੰ ਤੇਲਾ ਦੱਸੀ ਜਾਂਦੇ ਹੈਗੇ ਆ। ਤੇਲਾ ਬਹੁਤ ਵਧੀਆ ਮੂਵਮੈਂਟ ਕਰਦਾ, ਤੋ ਤੇਲਾ ਪਕੜ 'ਚ ਆਉਂਦਾ, ਖੜ੍ਹਵੇਂ ਰੂਪ 'ਚ ਬੈਠਦਾ ਹੁੰਦਾ ਹੈਗਾ। ਤੁਸੀਂ ਉਹਨੂੰ ਛਣਕਾਓਗੇ ਬੂਟੇ ਨੂੰ, ਉੱਠ ਕੇ ਉਹ ਦੂਰ ਜਗ੍ਹਾ 'ਤੇ ਬੈਠੂਗਾ। ਇਹ ਜ਼ਰੂਰੀ ਨਹੀਂ ਹੈਗਾ ਵੀ ਵੱਟਾਂ ਨੇੜੇ ਹੋਊਗਾ, ਉਹ ਕਿਤੇ ਵੀ ਹੋ ਸਕਦਾ, ਉਹ ਦਰਖਤਾਂ ਦੇ ਨੇੜੇ ਵੀ ਹੋ ਸਕਦਾ, ਉਹ ਨੱਕਿਆਂ ਨੇੜੇ ਵੀ ਹੋ ਸਕਦਾ, ਵੱਟਾਂ ਦੇ ਖੇਤ ਦੇ ਵਿਚਾਲੇ ਕਿਤੇ ਵੀ ਹੋ ਸਕਦਾ। ਮੈंने ਛੇ ਦਵਾਈਆਂ ਦੱਸੀਆਂ ਸੀਗੀਆਂ। ਜਿੰਨਾ ਕਿਸਾਨ ਭਰਾਵਾਂ ਦੇ ਝੋਨੇ ਨੂੰ ਹਜੇ ਪਾਣੀ ਲੱਗ ਰਹੇ ਆ, ਹਜੇ ਉਹਨਾਂ ਦਾ jhona ਪੱਚੀ ਦਿਨ, ਅਠਾਈ ਦਿਨ, ਤੀਹ ਦਿਨ, ਇਸ ਤੋਂ ਵੀ ਵੱਧ ਦਿਨ ਲਊਗਾ, ਪਛੇਤੇ ਲੱਗੇ ਆ ਜਾਂ ਕੋਈ ਵਢਾਣਕ ਕਿਸਮ ਆ ਜਾਂ basmati ਖਾਸ ਕਰਕੇ ਹੈਗਾ। ਦੇਖੋ, ਹਰ ਇੱਕ ਏਰੀਏ ਵਿੱਚ ਤੇਲਾ ਆਵੇ ਜ਼ਰੂਰੀ ਨਹੀਂ, ਠੀਕ ਹੈ, ਹਰ ਇੱਕ ਏਰੀਏ ਵਿੱਚ ਤੇਲਾ ਬਿਲਕੁਲ ਨਾ ਆਵੇ ਇਹ ਵੀ ਕੋਈ ਜ਼ਰੂਰੀ ਨਹੀਂ। ਰਸ ਚੂਸਕ ਕੀੜਾ ਹੈਗਾ, ਤੁਸੀਂ ਤੇਲਾ ਕਹਿਣ ਲੱਗ ਗਏ, ਮੈਂ ਵੀ ਤੇਲਾ ਕਹਿਣ ਲੱਗ ਗਿਆ, ਤੇਲਾ ਨਹੀਂ ਹੁੰਦਾ ਹੈਗਾ ਵੈਸੇ, ਇਹ ਰਸ ਚੂਸਕ ਕੀੜਾ ਹੈਗਾ, ਦੋ ਤਰ੍ਹਾਂ ਦਾ ਹੈਗਾ। ਅਤੇ ਜਿਹੜੀਆਂ ਕੁਛ ਦਵਾਈਆਂ ਹੈਗੀਆਂ ਜਿਹੜੀਆਂ ਪ੍ਰੀਵੈਂਟਿਵ ਕੰਮ ਕਰਦੀਆਂ, ਜਿਨ੍ਹਾਂ ਦੇ ਵਿੱਚ ਚੈਸ ਵੀ ਆਉਂਦੀ ਹੈ, ਡਾਇਰੈਕਟ ਕਿਲਿੰਗ ਵੀ ਕੰਮ ਕਰਦੀ ਹੈਗੀ ਆ, ਅਤੇ ਅਗੇਤਾ ਹੋ ਜੇ ਤਾਂ ਜ਼ਿਆਦਾ ਵਧੀਆ, ਉਦੋਂ ਬਾਅਦ ਇਹ ਜ਼ਿਆਦਾ ਸੰਖਿਆ 'ਚ ਵੱਧ ਨਹੀਂ ਪਾਉਂਦਾ ਹੈਗਾ। ਪਰ ਜਿਹੜੀਆਂ ਕੁਛ ਦਵਾਈਆਂ ਤੁਰਤ ਹੀ ਰਿਜ਼ਲਟ ਦੇ ਜਾਂਦੀਆਂ, ਖਾਸ ਕਰਕੇ ਐਸੀਫੇਟ ਹੈ, ਖਾਸ ਕਰਕੇ ਥਰਿਨ ਗਰੁੱਪ ਆ, ਜਾਂ ਤੁਹਾਡਾ ਗੈਸ ਵਾਲਾ ਗਰੁੱਪ ਹੈਗਾ ਜਿਹੜਾ ਤੁਸੀਂ ਪਾਣੀ 'ਚ ਘੋਲ ਕੇ ਦੇ ਦਿੰਦੇ ਹੋ, ਇਹ ਦਵਾਈਆਂ ਦੇ ਨਾਲ ਠੀਕ ਹੈ ਤੁਰਤ ਤਾਂ ਬਹੁਤ ਜਲਦੀ ਮਰ ਜੂਗਾ, ਠੀਕ ਹੈ, ਤੇਲਾ ਹੌਪਰ, ਪਰ ਉਸ ਤੋਂ ਬਾਅਦ ਜਿਹੜਾ ਬਚ ਗਿਆ ਉਹ ਮਰਨਾ ਨਹੀਂ ਅਤੇ ਉਹਨੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਕਰ ਦੇਣਾ ਹੈਗਾ। ਹਰੇ ਝੋਨੇ ਦਾ ਨੁਕਸਾਨ ਕਰਦਾ। ਪਿਛਲੇ ਤੋਂ ਪਿਛਲੇ ਵਾਰ ਜਿਹੜਾ ਹਮਲਾ ਹੋਇਆ ਸੀਗਾ ਬਹੁਤ ਜ਼ਿਆਦਾ ਵੱਡਾ, ਉਹਨੇ ਹਰੇ ਝੋਨੇ ਦੇ ਵਿੱਚ ਹੀ ਬੂਟਿਆਂ ਨੂੰ ਦੌੜੀਆਂ ਦੇ ਰੂਪ ਵਿੱਚ ਸੁਕਾ ਤਾ ਸੀਗਾ। ਇਸ ਤਰ੍ਹਾਂ ਦੀ ਅਵਸਥਾ ਆਪਾਂ ਨਹੀਂ ਆਉਣ ਦੇਣੀ ਹੁੰਦੀ। ਪਾਣੀ ਦਾ ਮੈਨੇਜਮੈਂਟ, ਜਿਹੜੇ ਬੰਦਿਆਂ ਕੋਲ ਢਾਈ ਕਿੱਲਿਆਂ 'ਤੇ ਮੋਟਰਾਂ ਬੰਦ ਉਹ ਨਹੀਂ ਹੋ ਰਹੀ, ਅੱਠ ਕਿੱਲਿਆਂ ਵਾਲੀ ਮੋਟਰ ਬੰਦ ਉਹ ਨਹੀਂ ਹੋ ਰਹੀ, ਕਿਸੇ ਨੂੰ ਨਹਿਰੀ ਪਾਣੀ ਕਿਸੇ ਨੂੰ ਦੂਸਰੇ ਜ਼ਿਮੀਂਦਾਰ ਦਾ ਫਾਲਤੂ ਮਿਲ ਗਿਆ ਉਹ ਪੂਰਾ ਭਰ ਦਿੰਦਾ ਹੈਗਾ। jhona ਨਿਸਰਨ ਤੋਂ ਬਾਅਦ ਆਪਾਂ ਨੇ ਝੋਨੇ ਨੂੰ ਗਿੱਲ ਰੱਖਣੀ ਹੈ, ਚੰਗਾ ਮੋਇਸਚਰ ਰੱਖਣਾ ਹੈਗਾ। ਮੁੰਜਰਾਂ ਝੁਕਣ ਤੋਂ ਬਾਅਦ ਆਪਾਂ ਨੇ ਪਾਣੀ ਹਵਾ ਲਵਾ ਕੇ ਲਾਉਣਾ ਹੁੰਦਾ। ਇਹਦਾ ਮਤਲਬ ਇਹ ਨਹੀਂ ਹੈਗਾ ਜੀ ਮੇਰੇ ਵਾਹਨ 'ਚ ਤਾਂ ਪੰਦਰਾਂ ਦਿਨ ਪਾਣੀ ਸੁੱਕਦਾ ਨਹੀਂ ਜੀ, ਮੇਰੇ ਵਾਹਨ 'ਚ ਤਾਂ ਜੀ ਹਫ਼ਤਾ ਪਾਣੀ ਲਾਉਣ ਦੀ ਲੋੜ ਨਹੀਂ ਪੈਂਦੀ। ਫਿਰ ਉੱਥੇ ਰੂਟ ਰੋਟ ਸਟੈਮ ਰੋਟ ਜਾਂ ਇਸ ਤਰ੍ਹਾਂ ਦੇ ਤੇਲੇ ਵਾਲੀਆਂ ਸਮੱਸਿਆਵਾਂ ਆਮ ਆ ਜਾਂਦੀਆਂ ਹੁੰਦੀਆਂ। ਪਾਣੀ ਨੋਰਮਲ ਤਰੀਕੇ ਨਾਲ ਲਾਓ, ਰਿਜ਼ਲਟ ਵਧੀਆ ਰਹਿਣਗੇ। ਮੱਕੜੀ ਦੇ ਛੋਟੇ ਬੱਚਿਆਂ ਤੋਂ ਘਬਰਾਉਣ ਦੀ ਲੋੜ ਨਹੀਂ, ਉਹਨਾਂ ਨੇ ਤੁਹਾਡਾ ਕੀ ਨੁਕਸਾਨ ਕਰਨਾ, ਕੋਈ ਨੁਕਸਾਨ ਨਹੀਂ ਕਰਨਾ। basmati ਵਾਲੇ ਕਿਉਂਕਿ ਰਾਤ ਦੀ ਠੰਡ ਹੋ ਗਈ, ਸਵੇਰ ਦੀ ਤਰੇਲੀ ਹੋ ਗਈ, blb ਤੋਂ ਸੁਚੇਤ ਰਹੋ। ਵੈਸੇ ਤਾਂ ਹਵਾ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਕੰਟਰੋਲ ਰਹਿੰਦੀ ਹੈ, ਬਟ ਜਿਵੇਂ ਜਿਵੇਂ jhona ਬੁਢਾਪੇ ਵੱਲ ਜਾਂਦਾ, ਪੂਰੇ ਪਕਾ ਵੱਲ ਜਾਂਦਾ, ਬੂਟਾ ਮਰਨ ਲੱਗਦਾ ਹੈਗਾ। ਜੇਕਰ ਮੁੰਜਰ ਅੱਧੀ ਪੱਕੀ ਦੇ ਸਾਰਾ ਝੰਡਾ ਪੱਤਾ ਖਤਮ ਹੋ ਜਾਂਦਾ ਹੈਗਾ ਤਾਂ ਨੁਕਸਾਨਿਆ ਜਾਊਗਾ, ਬਹੁਤ ਨੁਕਸਾਨਿਆ ਜਾਊ, ਖਾਸ ਕਰਕੇ blb ਦੇ ਨਾਲ, ਕਿਉਂਕਿ blb ਨਾਲ ਲੜਨ ਦੇ ਵਾਸਤੇ ਬੂਟਾ ਆਪਦੀ ਊਰਜਾ ਵੀ ਖਰਾਬ ਕਰੂਗਾ ਅਤੇ ਉਹਨੂੰ ਤੁਸੀਂ ਕੰਟਰੋਲ ਕਰਨ ਲਈ ਵੈਲਡਾਮਾਈਸਿਨ, ਸਟ੍ਰੈਪਟੋਮਾਈਸਿਨ, ਕਸੂਗਾਮਾਈਸਿਨ ਯੂਜ਼ ਕਰ ਸਕਦੇ ਹੋ। ਪਹਿਲਾਂ ਬਹੁਤ ਵਧੀਆ ਉਹਦੇ 'ਤੇ ਆਪਾਂ ਚਰਚਾ ਕੀਤੀ ਹੈਗੀ ਆ। ਕੋਈ ਵੀ ਫੰਗੀਸਾਈਡ ਜਿਹੜਾ ਹੈਗਾ ਉਹ ਕੋਪਰ ਤੋਂ ਬਿਨਾਂ ਉਹ blb 'ਤੇ ਇਫੈਕਟਿਵ ਰਿਜ਼ਲਟ ਨਹੀਂ ਦਿੰਦਾ। ਕੋਪਰ ਆ ਜਿਹੜਾ ਇਹ ਤਿੰਨ ਕੰਮ ਕਰ ਸਕਦਾ ਹੈਗਾ ਵੀ ਇਹ ਪੱਤੇ ਦੇ ਉੱਤੇ ਬੈਕਟੀਰੀਅਲ ਰੋਗਾਂ ਨੂੰ ਵੀ ਵਧਣ ਨਹੀਂ ਦਿੰਦਾ, ਬੈਕਟੀਰੀਅਲ ਦੀ ਗਰੋਥ ਨੂੰ ਘਟਾਉਂਦਾ, ਨਿਊਟ੍ਰੀਸ਼ਨ ਵੀ ਦਿੰਦਾ, ਐਂਟੀ ਸਟ੍ਰੈਸ ਵੀ ਕੰਮ ਕਰਦਾ ਹੈਗਾ, ਕੁਝ ਐਂਜ਼ਾਈਮ ਨੂੰ ਬਲੋਕ ਦਾ ਵੀ ਕੰਮ ਕਰਦਾ ਹੈਗਾ ਅਤੇ ਇਹ ਐਂਟੀ ਫੰਗਲ ਵੀ ਹੁੰਦਾ, ਪਰ ਨਿਸਰੇ ਝੋਨੇ 'ਤੇ ਨਹੀਂ ਹੁੰਦਾ, ਉਦੋਂ ਪਹਿਲਾਂ ਹੁੰਦਾ। ਇਹ ਗੱਲ ਯਾਦ ਰੱਖਿਓ, ਜਿਹੜੀ ਮਰਜ਼ੀ ਫਾਰਮੂਲੇਸ਼ਨ ਹੋਵੇ, ਨਿਸਰੇ ਝੋਨੇ 'ਤੇ ਸਿੱਧਾ ਪੱਤਿਆਂ 'ਤੇ ਵੱਜੂਗਾ, ਪੰਪ ਵੀ ਖਰਾਬ ਕਰ ਸਕਦਾ, ਪੱਤੇ ਵੀ ਖਰਾਬ ਕਰ ਸਕਦਾ, ਬੱਲੀਆਂ ਵੀ ਕਾਲੀਆਂ ਕਰ ਸਕਦਾ। ਸਾਵਧਾਨੀ ਨਾਲ ਵਰਤਣ ਵਾਲੀ ਚੀਜ਼ ਹੈਗੀ ਹੈ। ਜਿਹੜੇ ਪੰਪ ਨਾਲ ਵਰਤ ਲਿਆ, ਬੈਟਰੀ ਵਾਲਾ ਚਾਹੇ ਇੰਜਨ ਵਾਲਾ, ਧੋ ਕੇ ਸਾਈਡ 'ਤੇ ਰੱਖਣਾ ਪਊਗਾ। ਜਿਹੜੇ ਕਿਸਾਨ ਭਰਾਵਾਂ ਦੇ ਕੋਲੇ ਨਹਿਰੀ ਪਾਣੀ ਹੈ, ਮੈਂ ਵਾਰੀ-ਵਾਰੀ ਬੇਨਤੀ ਕਰਦਾ ਹੁੰਦਾ ਵੀ ਨਹਿਰੀ ਪਾਣੀ ਚੰਗੀ ਚੀਜ਼ ਆ, ਪਰ ਨਿਸਾਰੇ ਤੋਂ ਪਹਿਲਾਂ ਪਹਿਲਾਂ ਉਹ ਜ਼ਿਆਦਾ ਵਧੀਆ। ਜਿਹੜੇ ਕਿਸਾਨਾਂ ਨੇ ਕਿਆਰੇ ਵੱਡੇ ਪਾਉਣੇ ਆ, ਆਹ ਢਾਈ ਕਿੱਲਿਆਂ ਦਾ ਕਿਆਰਾ ਇੱਕ ਹੈ, ਇਹਨੂੰ ਇੱਧਰੋਂ ਨੱਕਾ ਕਰ ਰੱਖਿਆ ਹੈਗਾ ਜਾਂ ਸੈਂਟਰ 'ਚ ਪੈਪ ਖੋਲ੍ਹ ਰੱਖੀ ਹੈਗੀ ਆ, ਤਾਂ ਕਣਕ ਦੇ ਵਿੱਚ ਵੱਡੇ ਕਿਆਰੇ ਨੁਕਸਾਨ ਕਰਨਗੇ, ਝੋਨੇ ਦੇ ਵਿੱਚ ਜਿਹੜੀਆਂ ਵਾਢੀਆਂ ਲੇਟ ਹੁੰਦੀਆਂ ਉੱਥੇ ਵੀ ਨੁਕਸਾਨ ਹੁੰਦਾ। ਵਿਚਾਲੇ jhona ਹਲਕਾ ਰਹਿੰਦਾ, ਸਾਈਡਾਂ 'ਤੇ jhona ਭਾਰਾ ਹੁੰਦਾ। ਸੋ ਇਸ ਤਰੀਕੇ ਨਾਲ ਆਪਦੀ ਤੁਸੀਂ ਵਿਉਂਤਬੰਦੀ ਪਹਿਲਾਂ ਹੀ ਕਰ ਲਿਆ ਕਰੋ, ਕਿਉਂਕਿ ਜੇ ਤੁਸੀਂ ਪਹਿਲਾਂ ਥ੍ਰੈਨ ਗਰੁੱਪ ਵਰਤੇ ਹੈਗੇ ਆ ਤਾਂ ਫਿਰ ਤੁਸੀਂ ਤੇਲੇ ਨੂੰ ਭੜਕਾਇਆ ਹੈਗਾ, ਉੱਥੇ ਸਮੱਸਿਆ ਵੱਧ ਆ ਸਕਦੀ ਹੈਗੀ ਆ। ਪੱਕੇ ਹੋਏ ਝੋਨੇ 'ਤੇ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ ਹੈਗੀ, ਸਹੀ ਸਮੇਂ 'ਤੇ ਆਪਾਂ ਪਾਣੀ ਬੰਦ ਕਰਨਾ ਹੁੰਦਾ। ਕੋਈ ਕਿਸਮ ਇੱਕ ਸੌ ਪੈਂਤੀ ਦਿਨ ਦੀ ਹੈ, ਉਹਨੂੰ ਇੱਕ ਸੌ ਚਾਲੀ ਤੋਂ ਵੱਧ ਨਹੀਂ ਦਵਾ ਸਕਦੇ। ਕੋਈ ਕਿਸਮ ਇੱਕ ਸੌ ਪੰਜਾਹ ਦਿਨ ਦੀ ਹੈ, ਉਹਨੂੰ ਆਪਾਂ ਇੱਕ ਸੌ ਸੱਠ ਤੋਂ ਦਿਨ ਤੋਂ ਵੱਧ ਨਹੀਂ ਦਵਾ ਸਕਦੇ। ਕੋਈ ਕਿਸਮ ਪੰਦਰਾਂ ਸੌ ਨੌ ਵਰਗੀ ਇੱਕ ਸੌ ਵੀਹ ਦਿਨ ਦੀ ਹੈਗੀ ਆ, ਉਸ ਨੂੰ ਇੱਕ ਸੌ ਪੱਚੀ ਤੀਹ ਦਿਨ ਆਪਾਂ ਨਹੀਂ ਲਿਜਾ ਸਕਦੇ ਹੈਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਨੂੰ ਆਪਦੇ ਖੇਤ ਦੇ ਵਿੱਚ ਗਤੀਵਿਧੀਆਂ ਆਪਣੇ ਆਧਾਰ 'ਤੇ ਕਰਨੀਆਂ ਪੈਣਗੀਆਂ। ਨੋਟ ਕੀਤੀ ਹੋਣੀ ਹੈ ਪਨੀਰੀ ਕਿਹੜੇ ਦਿਨ ਲੱਗੀ ਸੀਗੀ, ਇੱਕ ਅਗਲਾ ਦਿਨ ਤੁਸੀਂ ਨੋਟ ਕਰਨਾ ਸ਼ੁਰੂ ਕਰ ਦਿਓ। ਪਨੀਰੀ ਜੇ ਪੰਦਰਾਂ ਤਰੀਕ ਨੂੰ ਲੱਗੀ ਤਾਂ ਸੋਲਾਂ ਤਰੀਕ ਤੋਂ ਚੀਜ਼ ਤੁਸੀਂ ਨੋਟ ਕਰਨੀ ਸ਼ੁਰੂ ਕਰ ਦਿਓ। ਤੁਹਾਡੇ ਦਿਨ ਕੰਪਲੀਟ ਹੋਣੇ ਚਾਹੀਦੇ ਆ। ਪਨੀਰੀ ਵੱਡੀ ਲਾਈ ਸੀ, ਛੋਟੀ ਲਾਈ ਸੀ, ਕੋਈ ਗੱਲ ਨਹੀਂ, ਪਰ ਹਰ ਵਾਰ ਗਲਤੀ ਤੁਸੀਂ ਇੱਕ ਵਾਰ ਕਰਤੀ ਠੀਕ ਹੈ, ਹਰ ਵਾਰ ਉਸੇ ਗਲਤੀ ਦੇ ਨਾਲ ਨੁਕਸਾਨੇ ਜਾਓਗੇ ਤਾਂ jhona ਡਿੱਗੂਗਾ, ਤੇਲਾ ਵੱਧ ਆਊਗਾ, ਹੋਰ ਪ੍ਰੋਬਲਮਾਂ ਆਉਣਗੀਆਂ। ਸੋ ਕਿਸੇ ਸੁੰਡੀ, ਸੈਨਿਕ ਸੁੰਡੀ ਆ ਰਹੀ ਹੈ ਕਿਤੇ ਕਿਤੇ, ਛਿੱਟੇ ਖਾਣ ਵਾਲੀ ਸੁੰਡੀ, ਉਸ ਨੂੰ ਦੇਖ ਕੇ ਘਬਰਾਉਣਾ ਨਹੀਂ, ਉਸ 'ਤੇ ਵੀ ਨੋਵਾਲੇਰੋਨ ਟੈਕਨੀਕਲ, ਕੁਆਨਲਫੋਸ ਟੈਕਨੀਕਲ ਵਧੀਆ ਕੰਮ ਕਰਦਾ ਹੈਗਾ। ਪਰ ਕੀ ਹੈ, ਤੁਸੀਂ ਇੱਕ ਸਪਰੇਅ ਕਰਨ ਜਾਂਦੇ ਹੋ, ਉਹਦੇ ਨਾਲ ਦੋ ਹੋਰ ਪਾ ਲੈਂਦੇ ਹੈਗੇ, ਫਿਰ ਰਿਜ਼ਲਟ ਪ੍ਰੋਪਰ ਨਹੀਂ ਆਉਂਦੇ ਹੈਗੇ, ਘਬਰਾਹਟ ਦੇ ਵਿੱਚ ਤੁਸੀਂ ਰਹਿੰਦੇ ਹੈਗੇ ਹੋ। ਤਾਂ ਕਿਸੇ ਸੁੰਡੀ ਦੀ ਲਿੱਦ ਨੂੰ ਦੇਖ ਕੇ ਤੇਲਾ ਨਹੀਂ ਮੰਨਣਾ ਹੈਗਾ, ਤੇਲਾ ਖੇਤ 'ਚ ਜਾ ਕੇ ਦੇਖੋ, ਵੱਖੋ ਵੱਖਰੇ ਏਰੀਆ ਦੇ ਵੱਖੋ ਵੱਖਰੇ ਹਾਲਾਤ ਹੁੰਦੇ ਹੈਗੇ ਆ। ਜਿੱਥੇ ਮਿਲ ਰਿਹਾ ਹੈਗਾ, ਛੇ ਦਵਾਈਆਂ ਦੀ ਮੈਂ ਲਿਸਟ ਦੁਬਾਰਾ ਲਾਤੀ ਹੈਗੀ ਆ, ਤੁਸੀਂ ਜਿਹੜੀ ਮਿਲਦੀ ਹੈਗੀ ਲੈ ਕੇ ਕਰੋ। ਕੁਝ ਦਵਾਈਆਂ ਜਿਹੜੀਆਂ ਪ੍ਰੀਵੈਂਟਿਵ ਹੁੰਦੀਆਂ ਹੈਗੀਆਂ, ਉਹਨਾਂ ਨੂੰ ਆਪਾਂ ਨੂੰ ਹਰੇ ਝੋਨੇ 'ਤੇ ਦੋਧਾ ਅਵਸਥਾ ਸ਼ੁਰੂ ਹੋਣ ਵੇਲੇ ਜਾਂ ਉਸ ਤੋਂ ਪਹਿਲਾਂ ਕਰਨਾ ਪੈਂਦਾ। ਕੁਝ ਦਵਾਈਆਂ ਹੁੰਦੀਆਂ ਜਿਹੜੀਆਂ ਡਾਇਰੈਕਟ ਕਿਲਿੰਗ ਦਾ ਕੰਮ ਕਰਦੀਆਂ ਹੈਗੀਆਂ ਜਾਂ ਵਧੀਆ ਰਿਜ਼ਲਟ ਦਿੰਦੀਆਂ ਹੈਗੀਆਂ, ਉਹਨਾਂ ਨੂੰ ਚੀਜ਼ ਆਉਣ 'ਤੇ ਪਰਖ ਹੋਣ 'ਤੇ ਆਪਾਂ ਨੇ ਕਰਨਾ ਹੁੰਦਾ। ਬਹੁਤ ਧੰਨਵਾਦ, ਆਉਣ ਵਾਲੀਆਂ ਵੀਡੀਓ ਵਿੱਚ ਤੁਹਾਡੇ ਨਾਲ ਹੋਰ ਜਾਣਕਾਰੀ ਤਹਿਤ ਮਿਲਦੇ ਹਾਂ। Thank you.